ਸਵਾਗਤ ਹੈ ਦੋਸਤੋ, ਪ੍ਰੋਗਰਾਮ Khabar point ਲੈ ਕੇ ਮੈਂ ਸ਼ਿਵਿੰਦਰ ਹਾਜ਼ਰ ਹਾਂ। ਦੇਸ਼ ਦੁਨੀਆ ਤੇ ਪੰਜਾਬ ਦੀਆਂ ਤਮਾਮ ਖਬਰਾਂ ਨਾਲ ਤੁਹਾਡੇ ਨਾਲ ਸਾਂਝ ਪਾਉਣ ਲੱਗਿਆ। ਦੋਸਤੋ, ਇੱਕ ਤਾਂ ਸਭ ਤੋਂ ਗਮਗੀਨ ਕਰਨ ਵਾਲੀ ਖਬਰ ਸੀ ਜਿਹੜੀ ਸੁਰਜੀਤ ਪਾਤਰ ਹੋਰਾਂ ਦਾ ਜਾਣਾ, ਕੱਲ ਉਹਨਾਂ ਦਾ ਭੋਗ ਸੀਗਾ, ਜਿਹਦੇ ਕਰਕੇ ਮੈਂ ਕੱਲ ਵਾਲਾ ਸ਼ੋਅ ਨਹੀਂ ਕਰ ਸਕਿਆ। ਕੱਲ ਮੈਂ ਉੱਥੇ ਉਹਨਾਂ ਦੇ ਸੰਸਕਾਰ ਦੇ ਉੱਤੇ ਸੀ, ਮਾਫ ਕਰਨਾ ਭੋਗ ਕਹਿ ਦਿੱਤਾ, ਸੰਸਕਾਰ ਦੇ ਉੱਤੇ ਸੀਗਾ। ਭੋਗ ਉਹਨਾਂ ਦਾ ਜਿਹੜਾ ਹੈਗਾ ਉਹ 20 ਤਰੀਕ ਨੂੰ ਹੋਏਗਾ। ਕੱਲ ਇੱਕਦਮ ਜਿਹੜਾ ਹੈਗਾ ਸਾਰਾ ਮਾਹੌਲ ਇੰਨਾ ਗਮਗੀਨ ਮਾਹੌਲ ਸੀਗਾ ਦੋਸਤੋ। ਲੋਕਾਂ ਦਾ ਕਹਿਣਾ ਕਿ ਜਿਵੇਂ ਵੱਡਾ ਇਕੱਠ ਸੀ, ਜਿਵੇਂ ਹਰ ਅੱਖ ਨਮ ਸੀਗੀ। ਸ਼ਿਵ ਕੁਮਾਰ ਬਟਾਲਵੀ ਜੋ ਕਿ 1973 ਵਿੱਚ ਜਿਹਨਾਂ ਦੀ ਡੈਥ ਹੋਈ ਸੀ, ਉਦੋਂ ਬਾਅਦ ਵਿੱਚ ਕਿਸੇ ਪੰਜਾਬੀ ਦੇ ਸਾਹਿਤਕਾਰ ਦੇ ਜਾਣ ਉੱਤੇ ਇੰਨਾ ਵੱਡਾ ਇਕੱਠ ਤੇ ਹਰ ਅੱਖ ਨਮ, ਜਾਂ ਇਹਨੂੰ ਕਹਿ ਲਓ ਕਿ ਜਿਸ ਤਰ੍ਹਾਂ ਦਾ ਲੋਕਾਂ ਨੇ ਆਪਣੇ ਮਹਿਬੂਬ ਸ਼ਾਇਰ ਨੂੰ ਯਾਦ ਕੀਤਾ, ਇਹ ਘੱਟੋ ਘੱਟ 51 ਸਾਲ ਬਾਅਦ ਹੋਇਆ। ਤੇ ਐਡੇ ਵੱਡੇ ਕਵੀ ਦਾ ਜਾਣਾ, ਕੱਲ ਪੰਜਾਬ ਦੇ ਮੁੱਖ ਮੰਤਰੀ ਵੀ ਧਾਹਾਂ ਮਾਰ ਕੇ ਰੋਏ। ਉਹਨਾਂ ਨੇ ਐਲਾਨ ਵੀ ਕੀਤਾ ਕਿ ਸੁਰਜੀਤ ਪਾਤਰ ਦੇ ਨਾਂ ਦੇ ਉੱਤੇ ਇੱਕ ਅਵਾਰਡ ਸ਼ੁਰੂ ਕੀਤਾ ਜਾਏਗਾ, ਸਾਹਿਤ ਅਵਾਰਡ ਸ਼ੁਰੂ ਕੀਤਾ ਜਾਏਗਾ, ਸਾਹਿਤ ਨਾਲ ਸੰਬੰਧਿਤ ਅਵਾਰਡ ਹੋਏਗਾ। ਇਹ ਕੱਲ ਇੱਕ ਇਹੋ ਜਿਹਾ ਮਾਹੌਲ ਜਿਹੜਾ ਹੈਗਾ ਉੱਥੇ ਲੁਧਿਆਣੇ ਦੇ ਵਿੱਚ ਦੇਖਣ ਨੂੰ ਮਿਲਿਆ। ਦੂਜੇ ਬੰਨੇ ਲੋਕ ਸਭਾ ਚੋਣਾਂ ਦੇ ਚੌਥੇ ਗੇੜ ਦੀ ਗੱਲ ਕਰੀਏ, ਚੌਥਾ ਗੇੜ ਜਿਹੜਾ ਹੈਗਾ ਜੀ ਉਹ ਸ਼ੁਰੂ ਹੋ ਚੁੱਕਾ। ਇਸ ਚੌਥੇ ਗੇੜ ਦੇ ਵਿੱਚ ਖਤਮ ਹੋ ਗਿਆ, ਕੱਲ ਵੋਟਾਂ ਪੈ ਗਈਆਂ ਸੀ, 64% ਪੋਲਿੰਗ ਹੋਈ ਹੈ। ਕਿਤੇ ਕਈ ਸਾਰੀਆਂ ਘਟਨਾਵਾਂ ਵੀ ਵਾਪਰੀਆਂ। ਆਂਧਰਾ ਪ੍ਰਦੇਸ਼ ਤੇ ਬੰਗਾਲ 'ਚ ਹਿੰਸਾ ਦੀ ਗੱਲ ਆਈ ਹੈ। ਜੰਮੂ ਐਂਡ ਕਸ਼ਮੀਰ ਦੇ ਵਿੱਚ 37% ਥੋੜ੍ਹੀ ਉੱਪਰ ਵੋਟ ਪੋਲ ਹੋਇਆ, ਬੰਗਾਲ ਦੇ ਵਿੱਚ 76% ਪੋਲਿੰਗ ਹੋਈ ਹੈ। ਆਂਧਰਾ ਪ੍ਰਦੇਸ਼ ਦੀ ਅਸੈਂਬਲੀ ਦੀਆਂ ਚੋਣਾਂ ਦੇ ਵਿੱਚ 175 ਸੀਟਾਂ ਦੇ ਉੱਤੇ, ਉੜੀਸਾ ਦੀਆਂ 28 ਸੀਟਾਂ ਦੇ ਉੱਤੇ ਵੋਟਾਂ ਪਈਆਂ ਨੇ। TMC ਤੇ ਭਾਜਪਾ ਦੇ ਵਰਕਰ ਭਿੜੇ ਹੈਗੇ ਨੇ। ਸੋ ਇਸ ਤਰ੍ਹਾਂ ਦੀਆਂ ਖਬਰਾਂ ਕਈ ਵਾਰ ਕਈ ਥਾਵਾਂ ਦੇ ਉੱਤੇ ਵਰਕਰਾਂ ਦੀ ਕੁੱਟਮਾਰ ਦੀ ਘਟਨਾ ਹੋਈ ਹੈ। ਕਸ਼ਮੀਰ ਦੇ ਵਿੱਚ ਕਾਫੀ ਘੱਟ ਵੋਟਾਂ ਪਈਆਂ ਨੇ। ਇਹ ਤੋਂ ਬਿਨਾਂ ਆਂਧਰਾ ਪ੍ਰਦੇਸ਼ ਦੇ ਵਿੱਚ ਜ਼ਰੂਰ 68% ਵੋਟਾਂ ਪੈ ਗਈਆਂ, ਬਿਹਾਰ ਦੇ ਵਿੱਚ 56% ਘੱਟ VOTING ਹੈ, ਝਾਰਖੰਡ ਦੇ ਵਿੱਚ 64% VOTING ਹੈ, ਮੱਧ ਪ੍ਰਦੇਸ਼ ਦੇ ਵਿੱਚ 71.72% ਮੱਧ ਪ੍ਰਦੇਸ਼ ਮਹਾਰਾਸ਼ਟਰ ਦੇ ਵਿੱਚ 57% ਹੈ, ਉੜੀਸਾ ਦੇ ਵਿੱਚ 64%, ਤੇਲੰਗਾਨਾ ਵਿੱਚ 62% ਤੇ ਉੱਤਰ ਪ੍ਰਦੇਸ਼ ਦੇ ਵਿੱਚ 58%, ਜਦਕਿ ਪਹਿਲਾਂ ਇਹ ਫੀਸਦੀ ਚੰਗੀ ਹੁੰਦੀ ਸੀਗੀ। ਸੋ ਆਂਧਰਾ ਪ੍ਰਦੇਸ਼ ਦੀ ਗੱਲ ਕਰੀਏ ਤੇ ਲੋਕ ਸਭਾ ਦੀਆਂ 25 ਸੀਟਾਂ ਦੇ ਨਾਲ ਹੀ ਜਿਹੜਾ ਹੈਗਾ 175 ਅਸੈਂਬਲੀ ਸੀਟਾਂ ਦੇ ਉੱਤੇ ਤੇ ਉੜੀਸਾ ਦੀਆਂ 28 ਦੇ ਉੱਤੇ ਵੀ ਵੋਟਾਂ ਪੈ ਗਈਆਂ ਨੇ। ਸੋ ਹੁਣ ਇਹਨਾਂ ਸਾਰਿਆਂ ਦਾ ਨਤੀਜਾ ਆਪਾਂ ਨੂੰ ਉਡੀਕਣਾ ਪਏਗਾ 4 ਜੂਨ ਨੂੰ। ਕੇਜਰੀਵਾਲ ਨੂੰ ਮੁੱਖ ਮੰਤਰੀ ਵਜੋਂ ਹਟਾਉਣ ਦੀ ਜਿਹੜੀ ਇੱਕ ਮੰਗ ਕਰਦੀ ਹੋਈ ਪਟੀਸ਼ਨ ਭੇਜ ਕੀਤੀ ਗਈ ਸੀ, ਉਹ ਪਟੀਸ਼ਨ ਸੁਪਰੀਮ ਕੋਰਟ ਨੇ ਰੱਦ ਕਰ ਦਿੱਤੀ। ਉਹ ਕਹਿੰਦੇ ਕਿ ਸਾਡਾ ਅਧਿਕਾਰ ਖੇਤਰ ਵਿੱਚ ਹੀ ਨਹੀਂ ਹੈਗਾ, ਜੇ ਅਧਿਕਾਰ ਖੇਤਰ ਵਿੱਚ ਨਹੀਂ ਹੈਗਾ ਤਾਂ ਅਸੀਂ ਇਹਨੂੰ ਕਿਵੇਂ ਜਿਹੜਾ ਹੈਗਾ ਕਰੀਏ। ਸੋ ਇਸ ਕਰਕੇ ਉਹਨਾਂ ਨੇ ਇਹਦੇ ਉੱਤੇ ਕੋਈ ਆਪਣੇ ਵੱਲੋਂ ਜਿਹੜਾ ਕੋਈ ਸ਼ਾਦੀ ਨਹੀਂ ਭਰੀ ਹੈਗੀ। ਦੂਜੇ ਬੰਨੇ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈਗਾ ਦੋਸਤੋ, ਚੋਣਾਂ ਦਾ ਮਾਹੌਲ ਜਿਹੜਾ ਬਣਿਆ ਹੋਇਆ, ਚੋਣਾਂ ਦੇ ਮਾਹੌਲ ਦੇ ਵਿੱਚ ਕੱਲ੍ਹ ਨਾਮਜ਼ਦਗੀਆਂ ਪੱਤਰ ਭਰੇ ਗਏ। ਹਰਸਿਮਰਤ ਕੌਰ ਬਾਦਲ, ਪਰਮਪਾਲ ਤੇ ਕੌਰ ਨੇ ਨਾਮਜ਼ਦਗੀ ਪੱਤਰ ਭਰੇ। ਮਹਾਰਾਣੀ ਪ੍ਰਨੀਤ ਕੌਰ ਨੇ, ਰਾਜਾ ਵੜਿੰਗ ਨੇ ਨਾਮਜ਼ਦਗੀ ਪੱਤਰ ਮੂਸੇਵਾਲੇ ਦੇ ਪਿਤਾ ਨੂੰ ਨਾਲ ਲਿਜਾ ਕੇ ਭਰੇ। ਇਸ ਤਰ੍ਹਾਂ ਦਾ ਮਾਹੌਲ ਰਿਹਾ। ਇਹਦੇ ਵਿੱਚੋਂ ਜਿਹੜੀ ਦਿਲਚਸਪ ਖਬਰ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ। ਪੰਜਾਬ ਦੇ ਜਿਹੜੇ ਵੱਡੇ ਘਰਾਣੇ ਨੇ, ਸਿਆਸੀ ਘਰਾਣੇ ਮਤਲਬ, ਉਹਨਾਂ ਕੋਲ ਸੋਨਾ ਕਿੰਨਾ, ਇਹ ਤੁਹਾਨੂੰ ਦੱਸ ਦਿੰਦੇ ਆ, ਕਿਉਂਕਿ ਇਹਨਾਂ ਨੇ ਆਪਣਾ ਕਾਗਜ਼ ਪੱਤਰਾਂ ਦੱਸਣਾ ਹੁੰਦਾ ਨਾ ਵੀ ਕਿੰਨਾ ਸੋਨਾ ਕਿੰਨਾ ਨਹੀਂ। ਲੋਕ ਸਭਾ ਚੋਣਾਂ ਦੇ ਪਿੜ ਦੇ ਵਿੱਚ ਕੁੱਦੇ ਹੋਏ ਪਰਿਵਾਰਾਂ ਦੇ ਕੋਲ ਬੇਤਹਾਸ਼ਾ ਸੋਨਾ, ਜਦਕਿ ਗਰੀਬ ਤੇ ਦੇ ਪੀਪੇ ਵਿੱਚ ਇੰਨਾ ਆਟਾ ਨਹੀਂ ਹੁੰਦਾ ਜਿੰਨਾ ਸੋਨਾ ਵਾ। ਉਮੀਦਵਾਰਾਂ ਨੇ ਸੰਪਤੀ ਦੇ ਜਿਹੜੇ ਵੇਰਵੇ ਨਸ਼ਰ ਕੀਤੇ ਆ। ਸੰਗਰੂਰ ਤੋਂ ਭਾਜਪਾ ਉਮੀਦਵਾਰ ਅਰਵਿੰਦ ਖੰਨਾ ਦੇ ਗਹਿਣਿਆਂ ਦੇ ਮਾਮਲੇ ਵਿੱਚ ਝੰਡੀ ਹੈ। ਬਾਦਲ ਪਰਿਵਾਰ ਤੋਂ ਉਹਨੂੰ ਵੀ ਪਿੱਛੇ ਛੱਡ ਗਏ ਨੇ। ਦਿਲਚਸਪ ਗੱਲ ਇਹ ਹੈਗੀ ਹੈ ਕਿ ਜਦੋਂ ਹੁਣ ਸੋਨੇ ਦਾ ਭਾਅ ਅਸਮਾਨੀ ਚੜ੍ਹਿਆ ਹੋਇਆ ਤਾਂ ਇਹਨਾਂ ਉਮੀਦਵਾਰਾਂ ਨੇ ਦੇ ਸੋਨੇ ਦੇ ਭਾਅ ਨੂੰ ਬ੍ਰੇਕ ਲੱਗੀ ਹੋਈ ਹੈ। ਸੋ ਅਰਵਿੰਦ ਖੰਨਾ ਦੇ ਪਰਿਵਾਰ ਕੋਲ ਇਸ ਵੇਲੇ 10 ਕਰੋੜ ਤੋਂ ਉੱਪਰ ਰੁਪਏ ਦੇ ਤਾਂ ਸੋਨੇ ਦੇ ਗਹਿਣੇ ਨੇ, ਜਦਕਿ 2012 ਦੇ ਵਿੱਚ ਇਹਦੇ ਕੋਲ ਸਿਰਫ ਤੇ ਸਿਰਫ 4 ਕਰੋੜ 69 ਲੱਖ ਰੁਪਏ ਦੇ ਗਹਿਣੇ ਸੀ। ਅਰਵਿੰਦ ਖੰਨਾ ਦੀ ਗੱਲ ਕਰੀਏ ਤਾਂ ਉਹਦੀ ਪਤਨੀ ਕੋਲ ਇਸ ਸਮੇਂ 4 ਕਰੋੜ 83 ਲੱਖ ਰੁਪਏ ਦੇ ਗਹਿਣੇ ਨੇ। ਬਠਿੰਡੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਰਸਿਮਰਤ ਕੌਰ ਬਾਦਲ ਕੋਲ ਇਸ ਵੇਲੇ 7 ਕਰੋੜ ਰੁਪਏ ਦੇ ਗਹਿਣੇ ਨੇ, ਜਦਕਿ 2019 ਦੇ ਵਿੱਚ ਵੀ 7 ਕਰੋੜ ਦੇ ਗਹਿਣੇ ਸੀਗੇ। ਹਰਸਿਮਰਤ ਕੌਰ ਬਾਦਲ ਨੇ ਜਦੋਂ ਸਾਲ 9 ਦੇ ਵਿੱਚ ਆਪਣੇ ਕਾਗਜ਼ ਭਰੇ ਸੀਗੇ, ਉਦੋਂ ਉਹਨਾਂ ਕੋਲ 14 ਕਿਲੋ ਜਿਹੜੇ ਹੈਗੇ ਆ ਚਾਂਦੀ ਤੇ ਚਾਂਦੀ ਸੀਗੀ ਉਦੋਂ ਉਹਨਾਂ ਦੇ ਕੋਲ। ਇਹ ਬਾਦਲ ਪਰਿਵਾਰ ਦੇ ਕੋਲ ਇਸ ਵੇਲੇ 198 ਕਰੋੜ ਰੁਪਏ ਦੀ ਸੰਪਤੀ ਹੈ, ਜਦਕਿ 2019 ਵਿੱਚ 217 ਕਰੋੜ ਦੀ ਸੰਪਤੀ ਸੀ। ਪਹਿਲੀ ਚੋਣ ਸਮੇਂ ਹਰਸਿਮਰਤ ਕੌਰ ਬਾਦਲ ਨੇ 60 ਕਰੋੜ ਦੀ ਸੰਪਤੀ ਸੀ, ਜੋ ਕਿ 2014 ਦੇ ਵਿੱਚ 108 ਕਰੋੜ ਦੀ ਸੰਪਤੀ ਦੱਸੀ ਸੀਗੀ। ਉਹਨਾਂ ਦੇ ਮੁਕਾਬਲੇ ਚੋਣ ਲੜ ਰਹੀ ਭਾਜਪਾ ਉਮੀਦਵਾਰ ਪਰਮਪਾਲ ਦੇ ਕੋਲ 42 ਲੱਖ ਰੁਪਏ ਦੇ ਹੀ ਗਹਿਣੇ ਹੈਗੇ ਨੇ। ਉਂਝ ਪਰਮਪਾਲ ਕੌਰ ਸਿੱਧੂ ਦੀ ਕੁੱਲ ਜਾਇਦਾਦ ਹੈ ਉਹ 7 ਕਰੋੜ 85 ਲੱਖ ਰੁਪਏ ਦੀ ਦੱਸੀ ਜਾ ਰਹੀ ਹੈ। ਦੂਜੇ ਪਾਸੇ ਪਟਿਆਲੇ ਤੋਂ ਭਾਜਪਾ ਉਮੀਦਵਾਰ ਪ੍ਰਨੀਤ ਕੌਰ, ਜਿਹਨੂੰ ਮਹਾਰਾਣੀ ਵੀ ਕਹਿੰਦੇ ਨੇ, ਉਹਦੇ ਕੋਲ 1 ਕਰੋੜ 73 ਲੱਖ ਰੁਪਏ ਦੇ ਗਹਿਣੇ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣੇ ਤੋਂ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ, ਉਹਦੇ ਪਰਿਵਾਰ ਕੋਲ 36,85,000 ਰੁਪਏ ਦੇ ਗਹਿਣੇ ਨੇ। ਕੈਬਨਿਟ ਮੰਤਰੀ ਤੇ ਸੰਗਰੂਰ ਤੋਂ ਆਪ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ, ਇਹਦੇ ਪਰਿਵਾਰ ਦੇ ਕੋਲ 3 ਕਰੋੜ 73 ਲੱਖ ਰੁਪਏ ਦੇ ਗਹਿਣੇ ਦੱਸੇ, ਸੰਪਤੀ ਹੈ ਜਿਹੜੀ ਹੈਗੀ ਜਾਇਦਾਦ ਹੈ। ਮੀਤ ਹੇਅਰ ਦੀ ਜਿਹੜੀ ਖੁਦ ਦੀ ਸੰਪਤੀ 48 ਲੱਖ ਰੁਪਏ ਦੀ ਹੈ, ਜਦਕਿ ਉਹਦੀ ਪਤਨੀ ਦੀ ਜਿਹੜੀ ਹੈਗੀ ਹੈ ਜਾਇਦਾਦ 3 ਕਰੋੜ 25 ਲੱਖ ਦੀ ਦੱਸੀ ਜਾ ਰਹੀ ਹੈ। ਮੀਤ ਹੇਅਰ ਦੀ ਪਤਨੀ ਕੋਲ 1 ਕਰੋੜ ਤੋਂ 32 ਲੱਖ ਰੁਪਏ ਦੇ ਗਹਿਣੇ ਨੇ। ਹੁਸ਼ਿਆਰਪੁਰ ਤੋਂ ਭਾਜਪਾ ਦੀ ਅਨੀਤਾ ਸੋਮ, ਉਹਦੇ ਕੋਲ 31 ਲੱਖ ਰੁਪਏ ਦੇ ਗਹਿਣੇ ਨੇ, 31,28,000 ਦੇ।
ਜਦਕਿ ਕੁੱਲ ਸੰਪਤੀ 1 ਕਰੋੜ 74 ਲੱਖ ਹੈ। ਅਨੰਦਪੁਰ ਸਾਹਿਬ ਤੋਂ ਕਾਂਗਰਸ ਦੇ ਵਿਜੇਂਦਰ ਸਿੰਗਲਾ ਦੇ ਪਰਿਵਾਰ ਦੇ ਕੋਲ 27,78,000 ਰੁਪਏ ਦੇ ਨਗਦ ਗਹਿਣੇ ਆ। ਸਿੰਗਲਾ ਦੀ ਕੁੱਲ ਸੰਪਤੀ 29 ਕਰੋੜ ਰੁਪਏ ਦੀ ਹੈ। ਫਰੀਦਕੋਟ ਤੋਂ ਕਾਂਗਰਸੀ ਉਮੀਦਵਾਰ ਅਮਰਜੀਤ ਕੌਰ ਸਾਹੋਕੇ 3,60,000 ਰੁਪਏ ਦੇ ਗਹਿਣੇ ਨੇ। ਸਾਹੋਕੇ ਦੇ ਪਰਿਵਾਰ ਦੀ ਜਿਹੜੇ ਦੇ ਕੋਲ ਕੁੱਲ 16 ਕਰੋੜ 32 ਲੱਖ ਰੁਪਏ ਦੀ ਸੰਪਤੀ ਹੈ। ਸੋ ਇਹਦੇ ਤੋਂ ਬਿਨਾਂ ਕੁਝ ਹੋਰ ਦੀ ਗੱਲ ਵੀ ਕਰ ਲੈਂਦੇ ਆ, ਜਿੱਦਾਂ ਕਿ ਬਠਿੰਡੇ ਤੋਂ ਹਰਸਿਮਰਤ ਕੌਰ ਬਾਦਲ ਦੀ ਮੈਂ ਦੱਸ ਚੁੱਕਾ। ਵਿਜੇਂਦਰ ਸਿੰਗਲੇ ਕੋਲ ਕੁੱਲ ਸੰਪਤੀ ਜਿਹੜੀ ਹੈਗੀ ਆ 29 ਕਰੋੜ ਹੈ। ਦਲਜੀਤ ਚੀਮਾ ਕੋਲ 3 ਕਰੋੜ 55 ਲੱਖ ਹੈ। ਪਵਨ ਕੁਮਾਰ ਟੀਨੂ ਕੋਲ 4,59,000 ਕਰੋੜ ਦੀ ਸੰਪਤੀ ਹੈ। ਗੁਰਜੀਤ ਔਜਲੇ ਦੇ ਕੋਲ ਜਿਹੜੀ ਸੰਪਤੀ ਹੈ ਉਹ 5 ਕਰੋੜ 34 ਲੱਖ ਰੁਪਏ ਦੀ ਹੈ। ਤੇ ਕੁਲਦੀਪ ਧਾਲੀਵਾਲ ਕੋਲ 2 ਲੱਖ ਜਿਹੜੀ ਹੈਗੀ ਹੈ 10,000 ਦੀ ਸੰਪਤੀ ਆ। ਲਾਲਜੀਤ ਭੁੱਲਰ ਕੋਲ 9 ਕਰੋੜ 15 ਲੱਖ ਦੀ ਹੈ। ਅਮਰਿੰਦਰ ਰਾਜਾ ਵੜਿੰਗ ਦੀ ਮੈਂ ਦੱਸ ਚੁੱਕਾ। ਸਿਮਰਨਜੀਤ ਸਿੰਘ ਮਾਨ ਕੋਲ 4 ਕਰੋੜ 94 ਲੱਖ ਦੀ ਹੈ। ਇਹ ਦੋਸਤੋ ਲੀਡਰਾਂ ਦੀ ਉਹ ਸੰਪਤੀ ਹੈ ਜਿਹੜੇ ਜਾਇਜ਼ ਢੰਗ ਵਾਲੀ ਹੈ, ਜਿਹੜੇ ਕਿਸੇ ਦੇ ਦਿਖਾ ਸਕਦੇ ਨੇ। ਹੁਣ ਸੰਪਤੀ ਕਈ ਢੰਗ ਦੀ ਹੁੰਦੀ ਹੈ ਜਨਾਬ, ਕਈ ਇਹੋ ਜਿਹੇ ਹੁੰਦੇ ਜਿਹੜੇ ਲੁਕਵੇਂ ਸੋਰਸ ਹੁੰਦੇ ਨੇ, ਉਹ ਲੁਕਵੇਂ ਸੋਰਸ ਅਗਲਾ ਨਹੀਂ ਉਜਾਗਰ ਕਰਦਾ। ਜੇ ਤੁਸੀਂ ਇਹ ਇਸ ਭੁਲੇਖੇ ਵਿੱਚੋਂ ਕਿ ਅਗਲਿਆਂ ਨੇ ਸਾਰਾ ਹੀ ਸੱਚ ਦੱਸਿਆ ਹੁੰਦਾ, ਉੱਦਾਂ ਦੀ ਗੱਲ ਨਹੀਂ ਹੈਗੀ। ਇਹ ਮਤਲਬ ਉਹ ਸੋਰਸ ਨੇ ਜਿਹੜੇ ਕਿ ਤੁਹਾਨੂੰ ਦੱਸੇ ਹੈਗੇ ਨੇ, ਲੁੱਕ ਕੇ ਦੱਸੇ ਹੈਗੇ ਨੇ। ਗੁਰਦਾਸਪੁਰ ਦੇ ਵਿੱਚ ਐਤਕੀ ਫਿਲਮੀ ਸਿਤਾਰਿਆਂ ਦੀ ਚਮਕ ਤੋਂ ਦੂਰ ਰਿਹਾ ਵਾ। ਐਤਕੀ ਫਿਲਮੀ ਸਿਤਾਰਿਆਂ ਦਾ ਉਸ ਤਰ੍ਹਾਂ ਦਾ ਪ੍ਰਭਾਵ ਦੇਖਣ ਨੂੰ ਨਹੀਂ ਮਿਲਿਆ ਹੈਗਾ। ਫਿਲਮੀ ਸਿਤਾਰੇ ਦਿਖੇ ਹੀ ਨਹੀਂ ਮਤਲਬ ਇਸ ਵਾਰ ਤਾਂ। ਇਸ ਵਾਰ ਤਾਂ ਹਾਲਤ ਇਹ ਹੋਈ ਹੈ ਕਿ ਇੱਕ ਸਮਾਂ ਸੀ ਜਦੋਂ ਫਿਲਮੀ ਸਿਤਾਰਿਆਂ ਨੇ ਇੱਥੋਂ ਚੋਣ ਲੜੀ, ਫਿਲਮੀ ਸਿਤਾਰੇ ਪ੍ਰਚਾਰ ਕਰਨ ਆਉਂਦੇ ਸੀ। ਫਿਰ ਐਤਕੀ ਸਨੀ ਦਿਓਲ ਤੁਹਾਨੂੰ ਪਤਾ ਵੀ ਐਤਕੀ ਨਹੀਂ ਚੋਣ ਲੜ ਰਿਹਾ, ਪਿਛਲੀ ਵਾਰ ਹਲਕੇ 'ਚ ਨਹੀਂ ਵੜਿਆ, ਲੋਕਾਂ ਦਾ ਕਹਿਣਾ ਸੀ ਨਹੀਂ ਤਾਂ ਗੁੰਮਸ਼ੁਦਗੀ ਦੇ ਪੋਸਟਰ ਲਾਈ ਰੱਖੇ ਸੀ। ਇਦੋਂ ਕਾਫੀ ਚਿਰ ਪਹਿਲਾਂ ਜਿਹੜਾ ਫਿਲਮੀ ਸਿਤਾਰਿਆਂ ਦਾ ਹੀ ਰਿਹਾ ਹੈਗਾ, 1998, 99, 2004, 2014 ਦੇ ਵਿੱਚ ਵਿਨੋਦ ਖੰਨਾ ਭਾਜਪਾ ਦਾ ਉਮੀਦਵਾਰ ਰਿਹਾ। 17 ਦੇ ਵਿੱਚ ਉਹਦੀ ਮੌਤ ਹੋਈ ਸੀ, ਉਪਚੋਣ ਹੋਈ ਤੇ ਸੁਨੀਲ ਜਾਖੜ ਨੇ ਚੋਣ ਜਿੱਤੀ, ਪਰ 19 ਦੇ ਵਿੱਚ ਹੋਈਆਂ ਸੰਸਦੀ ਚੋਣਾਂ ਦੇ ਵਿੱਚ ਫਿਰ ਸਨੀ ਦਿਓਲ ਜਿੱਤ ਗਿਆ। ਸਨੀ ਦਿਓਲ ਆਪਣੇ ਇਲਾਕੇ 'ਚ ਨਹੀਂ ਵੜਿਆ। ਐਤਕੀ BJP ਨੇ ਦਿਨੇਸ਼ ਬੱਬੂ ਨੂੰ ਟਿਕਟ ਦਿੱਤੀ ਹੈ। ਕਾਂਗਰਸ ਨੇ ਸੁਖਜਿੰਦਰ ਰੰਧਾਵਾ ਨੂੰ, ਆਪ ਨੇ ਅਮਨ ਸ਼ੇਰ ਸਿੰਘ ਕਲਸੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਡਾਕਟਰ ਦਲਜੀਤ ਚੀਮਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਦੀ ਹਮਾਇਤ ਪ੍ਰਾਪਤ ਗੁਰਿੰਦਰ ਸਿੰਘ ਚੋਣ ਮੈਦਾਨ ਦੇ ਵਿੱਚ ਇੱਥੇ ਹੈਗੇ ਨੇ। ਸੋ ਇਹ ਹੁਣ ਦੇਖਣਾ ਹੋਏਗਾ ਕਿ ਫਿਲਮੀ ਅਭਿਨੇਤਾਵਾਂ ਤੋਂ ਬਿਨਾਂ ਜਿਹੜੇ ਗੁਰਦਾਸਪੁਰੀਏ ਆ ਉਹ ਕੀ ਕਰਦੇ ਨੇ। ਮਤਲਬ ਮੇਰਾ ਕਹਿਣ ਦਾ ਮਤਲਬ ਵੀ ਗੁਰਦਾਸਪੁਰੀਏ ਕਿਹੋ ਜਿਹਾ ਲੀਡਰ ਚੁਣਦੇ ਨੇ। ਹੁਣ ਇੱਕ ਮੌਕਾ ਹੈਗਾ ਵੀ ਭਾਈ ਨਾਨ ਜਿਹੜੇ ਸਿਆਸੀ ਤੌਰ ਦੇ ਉੱਤੇ ਜਿਹੜੇ ਜਾਣੇ ਜਾਂਦੇ ਲੀਡਰਾਂ ਨੂੰ ਚੁਣੋ ਤੁਸੀਂ, ਕਿਉਂਕਿ ਫਿਲਮੀ ਅਦਾਕਾਰਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ ਹੈਗਾ, ਤੁਹਾਡੇ ਆਏ ਨਹੀਂ, ਤੁਹਾਡਾ ਹਾਲ ਚਾਲ ਹੀ ਨਹੀਂ ਪੁੱਛਿਆ, ਵੜੇ ਹੀ ਨਹੀਂ ਇੱਥੇ ਹੈਗੇ। ਸੋ ਇੱਕ ਮੌਕਾ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਚੋਣਾਂ ਦੀ ਗੱਲ ਕਰੀਏ, ਇੱਧਰ ਹੁਣ ਤੱਕ ਜੋ ਖਬਰਾਂ ਆ ਰਹੀਆਂ ਨੇ ਹਾਈ ਕੋਰਟ ਦੇ ਵਿੱਚ ਹਥਿਆਰਾਂ ਵਾਲੇ ਗੀਤਾਂ ਨੂੰ ਲੈ ਕੇ ਇੱਕ ਖਬਰ ਆ ਰਹੀ ਹੈ। ਇਹਦੇ ਵਿੱਚ ਕੀ ਹੈ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਹਿੰਸਾ ਦੀ ਵਡਿਆਈ ਕਰਨ ਵਾਲੇ ਗੀਤਕਾਰਾਂ ਤੇ ਹੁਣ ਹਾਈ ਕੋਰਟ ਦੀ ਤਲਵਾਰ ਲਟਕੂਗੀ। ਪੰਜਾਬ ਹਰਿਆਣਾ ਹਾਈ ਕੋਰਟ ਹੈ ਜਿਹੜਾ, ਉਹ ਅਜਿਹੇ ਗੀਤਾਂ ਦੀ ਸੂਚੀ ਤਿਆਰ ਕਰਨ ਦੇ ਹੁਕਮ ਦਿੱਤੇ ਨੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਦਾਂ ਦੇ ਗੀਤ ਗਾਏ ਜਾਂਦੇ ਨੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਉਹ ਅਸਲੀ ਕਿ ਸੁਣਵਾਈ ਅਜਿਹੇ ਗੀਤਾਂ ਦੇ ਮਾਮਲੇ ਵਿੱਚ ਕਿੰਨੀਆਂ FIR ਦਰਜ ਕੀਤੀਆਂ ਨੇ ਉਹਦਾ ਬਿਊਰਾ ਦਿੱਤਾ ਜਾਵੇ। ਅਦਾਲਤ ਨੇ ਸਪਸ਼ਟ ਕੀਤਾ ਹੁਣ ਇਸ ਮਾਮਲੇ ਵਿੱਚ ਕੇਂਦਰ ਨੂੰ ਸ਼ਾਮਲ ਕਰਕੇ ਕਾਰਵਾਈ ਕੀਤੀ ਜਾਏਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਫਾਜ਼ਿਲਕਾ ਨਿਵਾਸੀ ਗੁਰਬੇਜ ਸਿੰਘ ਨੇ ਪਟੀਸ਼ਨ ਦਾਇਰ ਕੀਤੀ ਸੀ। 25 ਮਾਰਚ ਨੂੰ ਕਤਲ ਦੀ ਕੋਸ਼ਿਸ਼ ਦੀ ਹੋਰ ਧਾਰਾਵਾਂ ਤਹਿਤ FIR ਦਰਜ ਹੋਈ ਸੀਗੀ। ਪਟੀਸ਼ਨਰ ਨੇ ਕਿਹਾ ਕਿ ਉਹਦੇ ਸਾਥੀਆਂ ਤੇ ਸ਼ਿਕਾਇਤ ਕਰਤਾਵਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਉਣ ਦੇ ਦੋਸ਼ ਹੈਗੇ ਨੇ। ਸੋ ਤੱਥਾਂ ਨੂੰ ਦੇਖਦੇ ਹੋਏ ਹਾਈ ਕੋਰਟ ਨੇ ਰੋਜ਼ਾਨਾ ਆਧਾਰ ਉੱਤੇ ਮਾਮਲੇ ਉੱਤੇ ਹੁਣ ਸੁਣਵਾਈ ਕੀਤੀ ਜਾਊਗੀ। ਇਹਦੇ ਵਿੱਚ ਜਦੋਂ ਸੁਣਵਾਈ ਹੋਊਗੀ ਤਾਂ ਹੁਣ ਆਪਾਂ ਨੂੰ ਇਹ ਵੀ ਪਤਾ ਲੱਗੂਗਾ ਕਿ ਸੁਣਵਾਈ ਦੌਰਾਨ ਕੀ ਕੀ ਹੁੰਦਾ, ਕੀ ਕੀ ਨਹੀਂ ਹੁੰਦਾ। ਇਧਰੋਂ ਪੰਜਾਬ ਦੀਆਂ ਖਬਰਾਂ ਦੇ ਉੱਤੇ ਜੇ ਅਸੀਂ ਝਾਤ ਮਾਰੀਏ ਤਾਂ ਖਬਰਾਂ ਪੰਜਾਬ ਦੇ ਵਿੱਚੋਂ ਇਹ ਵੀ ਆ ਰਹੀਆਂ ਕਿ ਕਈ ਸਾਰੇ ਜਿਹੜੇ ਹੈਗੇ ਆ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਭਰ ਰਹੇ ਨੇ। ਇੱਥੇ ਲਗਾਤਾਰ ਕਈ ਕਈ ਧਿਰਾਂ ਨੇ ਜਿਹੜੀਆਂ ਉਹ ਆਪਣੇ ਮੈਦਾਨ ਦੇ ਵਿੱਚ ਡਟੀਆਂ ਹੋਈਆਂ ਨੇ। ਮੈਦਾਨ ਦੇ ਵਿੱਚ ਡਟੀਆਂ ਹੋਈਆਂ ਧਿਰਾਂ ਦੀ ਜੇ ਗੱਲ ਕਰੀਏ, ਇਹਨਾਂ ਵਿੱਚੋਂ ਕੁਝ ਖਬਰਾਂ ਇਹ ਵੀ ਆ ਰਹੀਆਂ ਕਿ ਲੀਡਰ ਨਵੀਆਂ ਨਵੀਆਂ ਪਾਰਟੀਆਂ ਜੁਆਇਨ ਕਰ ਰਹੇ ਨੇ। ਤੇ ਇੱਧਰ ਸੁਪਰੀਮ ਕੋਰਟ ਨੇ PM ਨੂੰ ਚੋਣਾਂ ਤੋਂ ਰੋਕਣ ਵਾਲੀ ਪਟੀਸ਼ਨ ਖਾਰਜ ਕੀਤੀ ਹੈ। ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਕੋਲ ਜਾਣ ਦੇ ਨਿਰਦੇਸ਼ ਦਿੱਤੇ ਨੇ। ਇੱਧਰ ਅੰਮ੍ਰਿਤਸਰ ਤੋਂ ਦਿਲ ਦਹਿਲਾਉਣ ਵਾਲਾ ਮਾਮਲਾ, ਵਿਦੇਸ਼ ਨੂੰ ਲੈ ਕੇ ਜਾਣ ਨੂੰ ਲੈ ਕੇ ਇੱਕ ਪਿਓ ਪੁੱਤ ਦੇ ਵਿਚਕਾਰ ਗੋਲੀ ਚੱਲੀ ਹੈ। ਤੇ ਦੂਜੇ ਪਾਸੇ ਜਗਮੋਹਨ ਕੰਗ ਹੈ, ਉਹਦੇ ਵਿੱਚ ਉਹਨੇ ਆਪ ਨੂੰ ਝਟਕਾ ਦਿੰਦੇ ਹੋਏ ਦੁਬਾਰੇ ਜਿਹੜੀ ਹੈ ਕਾਂਗਰਸ ਪਾਰਟੀ ਜੁਆਇਨ ਕੀਤੀ ਆਪਣੇ ਨਾਲ ਪੁੱਤਰ ਸਮੇਤ। ਪਹਿਲਾਂ ਵੀ ਕਾਂਗਰਸ ਵਿੱਚ ਸੀ, ਕਾਂਗਰਸ ਨੂੰ ਛੱਡ ਕੇ ਇਹ ਆਪ ਚ ਆ ਗਿਆ ਸੀ। ਹੁਣ ਉਸ ਤੋਂ ਬਾਅਦ ਵਿੱਚ ਦੁਬਾਰੇ ਫੇਰ ਇਹ ਜਿਹਨੂੰ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੀ ਸ਼ਾਮਲ ਹੋ ਗਿਆ। ਸੋ ਇਹ ਜੀ ਚੋਣਾਂ ਦੇ ਰੰਗ ਹੈ। ਚੋਣਾਂ ਦੇ ਰੰਗ ਇਸੇ ਤਰ੍ਹਾਂ ਦੇ ਹੀ ਹੁੰਦੇ ਨੇ ਕਿ ਲੋਕ ਕਦੇ ਕਿੱਧਰ ਜਾਂਦੇ ਨੇ, ਕਦੇ ਕਿੱਧਰ ਜਾਂਦੇ ਨੇ। ਜਿਹਨੂੰ ਕਹਿੰਦੇ ਨੇ ਕਿ ਇੱਕ ਥਾਂ ਤੇ ਲੋਕ ਨਹੀਂ ਬਹਿੰਦੇ ਹੈਗੇ। ਚੋਣਾਂ ਦਾ ਇਹ ਜਿਹੜਾ ਮਾਹੌਲ ਹੈ। ਇਧਰ ਚਰਨਜੀਤ ਕੌਰ ਤੇ ਚਰਨਜੀਤ ਚੰਨੀ ਤੇ ਜਗੀਰ ਕੌਰ ਦੀ ਜਿਹੜੀ ਇਹ ਵੀਡੀਓ ਸਾਹਮਣੇ ਆਈ ਹੈ, ਉਹ ਕੋਈ ਖਾਸ ਨਹੀਂ ਸੀ ਦੋਸਤੋ। ਪੂਰੀ ਵੀਡੀਓ ਵਿੱਚ ਤਾਂ ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ। ਜਗੀਰ ਕੌਰ ਨੇ ਵੀ ਇਤਰਾਜ਼ ਪ੍ਰਗਟ ਕੀਤਾ ਕਿ ਸੋਸ਼ਲ ਮੀਡੀਆ ਉੱਤੇ ਜਿਹੜੀ ਗੱਲਬਾਤ ਹੋ ਰਹੀ ਹੈ ਉਹ ਕੋਈ ਇੰਨੀ ਠੀਕ ਨਹੀਂ ਹੈਗੀ। ਇਧਰ ਚੰਨੀ ਨੇ ਜਿਹੜੇ ਪੁੰਛ ਹਮਲੇ ਦੇ ਬਾਰੇ ਬਿਆਨ ਦੇ ਉੱਤੇ ਕਾਰਵਾਈ ਦੀ ਤਿਆਰੀ ਕਰ ਰਿਹਾ ਇਲੈਕਸ਼ਨ ਕਮਿਸ਼ਨ, ਹਾਲਾਂਕਿ ਉਹ ਕੋਈ ਐਡਾ ਵੱਡਾ ਜਿਹੜਾ ਹੈਗਾ ਮਾਮਲਾ ਨਹੀਂ ਸੀ ਜਿਹਨੂੰ ਕਿ ਉਭਾਰਨ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਮੈਨੂੰ ਲੱਗਦਾ ਕਿ ਇਹਦੇ ਵਿੱਚ ਨਾ ਕਿਤੇ ਨਾ ਕਿਤੇ ਕਹਾਣੀ ਉਹੀ ਹੋ ਰਹੀ ਹੈ ਕਿ ਜਾਣ ਬੁੱਝ ਕੇ ਜਿਹੜਾ ਹੈਗਾ ਇੱਕ ਚੋਣ ਕਮਿਸ਼ਨ ਦੀ ਭੂਮਿਕਾ ਅਸਲ ਵਿੱਚ ਇੱਥੇ ਸ਼ੱਕ ਦੇ ਘੇਰੇ ਵਿੱਚ ਆ ਰਹੀ ਹੈ ਦੋਸਤੋ, ਇਸ ਤੋਂ ਬਿਨਾਂ ਹੋਰ ਕੁਝ ਨਹੀਂ। ਗੌਤਮ ਨਵਲੱਖਾ ਮਨੁੱਖੀ ਅਧਿਕਾਰਾਂ ਦੇ ਕਾਰਕੁਨ ਨੇ, ਤੇ ਮਾਫ ਕਰਨਾ, ਮਨੁੱਖੀ ਅਧਿਕਾਰਾਂ ਦੇ ਜਿਹੜੇ ਕਾਰਕੁਨ ਗੌਤਮ ਨਵਲਖਾ ਨੂੰ ਸੁਪਰੀਮ ਕੋਰਟ ਦੇ ਵਿੱਚੋਂ ਹੁਣ ਜ਼ਮਾਨਤ ਮਿਲ ਗਈ ਹੈ। ਇੱਕ ਵੱਡੀ ਖਬਰ ਹੈ ਤੇ ਇਸ ਵੱਡੀ ਖਬਰ, ਕਿਉਂਕਿ ਐਲਗਾਰ ਪਰਿਸ਼ਦ ਦੇ ਮਾਮਲੇ ਵਿੱਚ ਗੌਤਮ ਨਵਲਖਾ ਨੇ ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਉੱਤੇ ਅੰਦਰ ਸੀਗੇ, ਫਿਰ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ ਹੈ। ਸੁਪਰੀਮ ਕੋਰਟ ਨੇ ਸਮਾਜਿਕ ਕਾਰਕੁਨ ਨੂੰ ਜ਼ਮਾਨਤ ਦਿੱਤੀ ਹੈ। ਨਵਲਖਾ 4 ਸਾਲ ਪਹਿਲਾਂ ਐਲਗਾਰ ਪਰਿਸ਼ਦ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਰਿਪੋਰਟਾਂ ਦੱਸ ਰਹੀਆਂ ਨੇ ਕਿ ਅਦਾਲਤ ਨੇ ਨਵਲਖਾ ਦੀ ਉਮਰ ਕੈਦ ਨੂੰ ਦੇਖਦੇ ਹੋਏ ਜ਼ਮਾਨਤ ਦਿੱਤੀ ਹੈ। ਸਾਥ ਹੀ ਜਿਹੜਾ ਹੈਗਾ ਉਮਰ ਨੂੰ ਦੇਖਦੇ ਹੋਏ ਕੋਰਟ ਨੇ ਇਹ ਤੱਥ ਵੀ ਧਿਆਨ ਵਿੱਚ ਲਿਆਂਦਾ ਕਿ ਮੁਕੱਦਮਾ ਲੰਮਾ ਚੱਲਣ ਕਰਕੇ ਇਸ ਮਾਮਲੇ ਵਿੱਚ ਕੁਝ ਸਹਿ ਔਰ ਆਰੋਪੀਆਂ ਨੂੰ ਜ਼ਮਾਨਤ ਦਿੱਤੀ ਜਾਊਗੀ। ਤੇ ਗੌਤਮ ਨਵਲਖਾ 14 ਅਪ੍ਰੈਲ 2020 ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਸ਼ੁਰੂਆਤੀ ਸਾਲਾਂ ਦੇ ਵਿੱਚ ਜੇਲ੍ਹ ਦੇ ਵਿੱਚ ਰਹੇ ਨੇ। ਸੁਪਰੀਮ ਕੋਰਟ ਦੇ ਤਾਂ ਆਦੇਸ਼ ਤੋਂ ਬਾਅਦ ਉਹਨਾਂ ਨੂੰ 10 ਨਵੰਬਰ 2022 ਨੂੰ ਨਵੀਂ ਮੁੰਬਈ ਘਰ ਵਿੱਚ ਨਜ਼ਰਬੰਦ ਕੀਤਾ ਗਿਆ। ਪਿਛਲੇ ਸਾਲ ਦਸੰਬਰ ਵਿੱਚ ਬੰਬੇ ਹਾਈ ਕੋਰਟ ਨੇ ਨਵਲੱਖੇ ਨੂੰ ਜ਼ਮਾਨਤ ਦਿੱਤੀ, ਲੇਕਿਨ NIA ਦੀ ਬੇਨਤੀ ਦੇ ਉੱਤੇ ਕੋਰਟ ਨੇ ਆਪਣੇ ਆਦੇਸ਼ ਦੇ ਵਿੱਚ 3 ਹਫ਼ਤਿਆਂ ਦੇ ਵਿੱਚ ਇਹਨੂੰ ਜਿਹੜਾ ਇਹ ਰੱਦ ਕਰ ਦਿੱਤਾ ਸੀਗਾ। ਤੇ ਬਾਅਦ ਵਿੱਚ ਇੱਥੇ ਸੁਪਰੀਮ ਕੋਰਟ ਨੇ ਇਸ ਸਾਲ ਦੀ ਜਿਹੜੇ ਹੈਗਾ ਉਹਦੀ ਉਹ ਵਧਾ ਦਿੱਤੀ ਸੀ ਮਿਆਦ। ਸੁਰੱਖਿਆ ਦੇ ਉੱਤੇ ਜਿਹੜਾ ਖਰਚਾ ਦੇਣ ਦੀ ਵੀ ਗੱਲ ਕੀਤੀ ਹੈ। ਸੁਪਰੀਮ ਕੋਰਟ ਨੇ 9 ਅਪ੍ਰੈਲ ਨੂੰ ਕਿਹਾ ਕਿ ਨਵਲੱਖਾ ਨੂੰ ਆਪਣੀ ਜ਼ਿੰਮੇਵਾਰੀ ਤੋਂ ਬਚ ਨਹੀਂ ਸਕਦੇ ਹੈਗੇ। ਮਹਾਰਾਸ਼ਟਰ ਸਰਕਾਰ ਨੇ ਨਜ਼ਰਬੰਦੀ ਦੌਰਾਨ ਉਹਨਾਂ ਦੀ ਸੁਰੱਖਿਆ ਲਈ ਪੁਲਿਸ ਕਰਮਚਾਰੀਆਂ ਨੂੰ ਜਿਹੜਾ ਜਿੰਨੇ ਵੀ ਉਪਕਰਨ ਕਰਾਏ ਗਏ ਨੇ, ਇਹਦਾ ਖਰਚਾ 1 ਕਰੋੜ 64 ਲੱਖ ਰੁਪਏ ਆਇਆ। ਸੋ ਨਵਲੱਖਾ ਨੂੰ ਇਹਦਾ ਭੁਗਤਾਨ ਕਰਨਾ ਹੋਏਗਾ ਕਿ ਖੁਦ ਜਿਹੜਾ ਹੈਗਾ ਨਜ਼ਰਬੰਦੀ ਦਾ ਜਿਹੜਾ ਉਹਨੇ ਬੇਨਤੀ ਅਨੁਰੋਧ ਕੀਤਾ ਸੀਗਾ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੇ ਮੁਤਾਬਕ 14 ਮਈ ਨੂੰ ਜਿਹੜਾ ਫੈਸਲੇ ਦੇ ਵਿੱਚ ਅਦਾਲਤ ਨੇ ਕਿਹਾ ਕਿ ਨਵਲੱਖਾ ਨੂੰ ਨਜ਼ਰਬੰਦੀ ਦੌਰਾਨ ਮਿਲੀ ਹੋਈ ਸੁਰੱਖਿਆ ਦੇ ਲਈ 20 ਲੱਖ ਰੁਪਏ ਦੇਣੇ ਹੋਣਗੇ। ਸੋ 31 ਦਸੰਬਰ 17 ਨੂੰ ਪੁਣੇ ਦੇ ਵਿੱਚ ਐਲਗਾਰ ਪਰਿਸ਼ਦ ਦੇ ਸੰਮੇਲਨ ਦੇ ਆਯੋਜਨ ਕੀਤਾ ਗਿਆ ਸੀ। ਗੌਤਮ ਨਵਲੱਖਾ ਦੇ ਉੱਤੇ ਦੋਸ਼ ਹੈ ਕਿ ਉਹ ਸੰਮੇਲਨ ਵਿੱਚ ਭੜਕਾਊ ਭਾਸ਼ਣ, ਪੁਲਿਸ ਤੇ ਦਾਅਵਾ ਕੀਤਾ ਕਿ ਭਾਸ਼ਣ ਦੇ ਵਿੱਚ ਅਗਲੇ ਦਿਨ ਹੀ ਪੱਛਮੀ ਮਹਾਰਾਸ਼ਟਰ ਦੇ ਬਾਹਰ ਜਿਹੜਾ ਭੀਮਾ ਕੋਰੇਗਾਂਵ ਦੇ ਕੋਲ ਜਿਹੜਾ ਸਮਾਰਕ ਕੋਲ ਹਿੰਸਾ ਹੋਈ ਸੀਗੀ, 16 ਲੋਕਾਂ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਮਨੁੱਖੀ ਅਧਿਕਾਰਾਂ ਦੇ ਕਾਰਕੁਨ, ਵਕੀਲ, ਸਿੱਖਿਆ ਨਾਲ ਜੁੜੇ ਹੋਏ ਲੋਕ ਇਹਦੇ ਵਿੱਚ ਸ਼ਾਮਲ ਸੀਗੇ। ਲੇਕਿਨ ਇਹਦੇ ਵਿੱਚ ਜਿਹੜੇ BJP ਦੇ ਸੰਘ ਦੇ ਨਾਲ ਜੁੜੇ ਹੋਏ ਲੋਕ ਸੀ, ਕੱਟੜਵਾਦੀ ਸੀਗੇ, ਉਹਨਾਂ ਨੂੰ ਬਚਾ ਦਿੱਤਾ ਗਿਆ ਸੀਗਾ, ਉਹਨਾਂ ਨੂੰ ਕੁਝ ਨਹੀਂ ਕਿਹਾ ਗਿਆ। ਜਦਕਿ ਜਿਨ੍ਹਾਂ ਨੂੰ ਕਿਹਾ ਗਿਆ ਉਹਨਾਂ ਦਾ ਵਿਚਾਰਿਆਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਸੀ ਇਹੋ ਜਿਹੇ ਮਾਮਲੇ ਨਾਲ। ਸੋ ਤੁਹਾਨੂੰ ਪਤਾ ਵੀ ਸਰਕਾਰ ਕਿਹੋ ਜਿਹੀ ਆ, ਉਹ ਕਿੱਦਾਂ ਸੋਚਦੀ ਹੈ, ਕੀ ਕਰਦੀ ਹੈ, ਇਹ ਮੈਨੂੰ ਲੱਗਦਾ ਹੁਣ ਕਿਸੇ ਤੋਂ ਲੁਕਿਆ ਤਾਂ ਮਿੱਤਰੋ ਹੈ ਨਹੀਂਗਾ। ਸੋ ਇਹ ਕੁਝ ਖਬਰਾਂ ਸੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੇ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ ਦੋਸਤੋ ਕੱਲ ਤੇ ਹੋਰ ਖਬਰਾਂ ਲੈ ਕੇ। ਤਦ ਤੱਕ ਲਈ ਇਜਾਜ਼ਤ ਦਿਓ, ਸ਼ੁਕਰੀਆ।